ਅੱਜ ਦੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਹੈਗਾ ਹੈ ਜੀ ਇੱਕ ਅ, ਅੱਜ ਹੀ ਸਵੇਰੇ ਅਸੀਂ ਪੀਐਸ ਘਰਿੰਡਾ ਵਿੱਚ ਅਸੀਂ ਭਰੋਪਾਲ ਵਿਲੇਜ 'ਚ ਦੋ ਅ, ਦਸ ਪਿਸਟਲਸ ਤੇ ਦੋ ਕਿਲੋਗ੍ਰਾਮ ਹੈਰੋਇਨ ਸਮੇਤ ਦੋ ਲੇਡੀਜ਼ ਤੇ ਇੱਕ ਬੰਦੇ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ। ਸਾਨੂੰ ਇੱਕ ਗੁਪਤਚਰ ਨੇ ਇੱਕ ਇਨਫੋਰਮੇਸ਼ਨ ਦਿੱਤੀ ਸੀਗੀ ਕਿ ਇਹ ਜਿਹੜੇ ਹੈਗੇ ਨੇ ਕੁਲਜੀਤ ਕੌਰ ਉਰਫ ਬਲਜੀਤ ਕੌਰ ਪਤਨੀ ਸੁਖਵਿੰਦਰ ਸਿੰਘ, ਰਾਜਬੀਰ ਕੌਰ ਏਲੀਅਸ ਰਾਜ ਕੌਰ ਪਤਨੀ ਦਲਬੀਰ ਸਿੰਘ, ਧਰਮਪ੍ਰੀਤ ਸਿੰਘ ਉਰਫ ਧੰਮੂ ਪੁੱਤਰ ਦਲਬੀਰ ਸਿੰਘ, ਇਹਨਾਂ ਦੇ ਘਰੇ ਹੈਰੋਇਨ ਦੀ ਰਿਕਵਰੀ ਤੁਹਾਨੂੰ ਹੋ ਸਕਦੀ ਹੈ। ਤਾਂ ਸਾਡੀਆਂ ਟੀਮਸ ਤੁਰੰਤ, ਐਸਐਚਓ ਘਰਿੰਡਾ ਅਮਨਦੀਪ ਸਿੰਘ ਦੀ ਅਗਵਾਈ ਹੇਠ ਸਾਡੀਆਂ ਟੀਮਸ ਤੁਰੰਤ ਪਹੁੰਚੀਆਂ ਉੱਥੇ ਮੌਕੇ ਤੇ, ਤੇ ਦੋ ਕਿਲੋ ਹੈਰੋਇਨ ਦੀ ਸਾਨੂੰ ਰਿਕਵਰੀ ਹੋਈ ਹੈ ਤੇ ਦਸ ਉੱਥੇ ਮੌਕੇ ਤੇ ਸਾਨੂੰ ਪਿਸਟਲਸ ਮਿਲੇ ਨੇ ਤੀਹ ਬੋਰ ਦੇ E X five pistols Pakistani made। ਤੇ ਫਿਰ ਸਾਡੇ ਡੀਐਸਪੀ ਸਾਹਿਬ ਵੀ ਉੱਥੇ ਜਾ ਕੇ ਅ, ਦੇਖ ਕੇ ਆਏ ਤੇ ਬਾਕੀ ਦੀ ਤਫਤੀਸ਼ ਅਸੀਂ ਚੱਲ ਸਾਡੀ ਚੱਲ ਰਹੀ ਹੈ। ਐਫ ਆਈ ਆਰ ਨੰਬਰ ਸੱਠ ਅਸੀਂ under N D P S Act, Arms Act P S Gharinda ਵਿਖੇ ਰਜਿਸਟਰ ਕਰ ਲਿਆ। ਡਰੱਗ ਮਨੀ ਨਹੀਂ ਹੈ, ਤੀਹ ਹਜ਼ਾਰ ਰੁਪਇਆ ਡਰੱਗ ਮਨੀ ਹੈਗੀ ਹੈ ਸਾਡੇ।
ਸਰ, ਇਹ ਦਲਬੀਰ ਸਿੰਘ ਕੌਣ ਹੈ ਜੀ? ਇਹਨਾਂ ਦੇ ਇਹਦੇ ਤਿੰਨ ਜਿਹੜੇ ਨੇ ਤੁਸੀਂ ਅਹ, ਜਿਹੜੇ ਮੁੰਡੇ ਦੱਸੇ ਗਏ ਨੇ, ਦੋ ਐਬਸਕੌਂਡਿੰਗ ਨੇ, ਇੱਕ ਤੁਸੀਂ ਗ੍ਰਿਫਤਾਰ ਕਰ ਲਿਆ ਜੀ।
ਇਹਦੇ 'ਚ ਜੀ ਐਦਾਂ ਹੋਇਆ ਹੈ ਕਿ ਇੱਕ ਤਰਨਤਾਰਨ ਪੁਲਿਸ ਵੱਲੋਂ ਵੀ ਇੱਕ ਸੈਪਰੇਟ ਆਪਰੇਸ਼ਨ ਚੱਲਿਆ ਸੀਗਾ, ਜਿਹਦੇ 'ਚ ਉਹਨਾਂ ਨੇ ਅੱਠ ਕਿਲੋ ਅਫੀਮ ਫੜੀ ਹੈ ਕੱਲ੍ਹ। ਗੁਰਜੰਟ ਅਤੇ ਵਿਜੇ ਇਹਨਾਂ ਦੇ ਅ, ਅ, ਚਾਚੇ ਤਾਇਆਂ ਦੇ ਹੀ ਮੁੰਡੇ ਨੇ ਤੇ ਇਹਨਾਂ ਦੇ ਘਰਾਂ ਚੋਂ ਹੀ ਨੇ, ਤੇ ਇਹਨਾਂ ਦੇ ਨਾਲ ਹੀ ਇਹ ਇਹ ਜਿਹੜੇ ਸੀਗੇ ਪਾਕਿਸਤਾਨੀ ਸਮਗਲਰਸ ਤੋਂ ਇਹ ਹੈਰੋਇਨ ਤੇ ਆਪਣਾ ਆਰਮਸ ਮੰਗਾਉਂਦੇ ਸੀਗੇ। ਇਹਨਾਂ ਨੇ ਅੱਗੇ ਵੀ ਤਿੰਨ ਵਾਰੀ ਪਿੱਛੇ ਇਹਨਾਂ ਨੇ ਪਹਿਲਾਂ ਵੀ ਆਰਮਸ ਮੰਗਵਾ ਕੇ ਡਿਲੀਵਰ ਕੀਤੇ ਨੇ ਚੀਚਾ ਭਕਨੀ ਦੇ ਨੇੜੇ। ਇਹਨਾਂ ਨੇ ਡਿਲੀਵਰੀ ਅੱਗੇ ਵੀ ਕੀਤੀ ਹੈ ਆਰਮਸ ਦੀ, ਤੇ ਅਸੀਂ ਹੋਰ ਵੀ ਇਹਨਾਂ ਤੋਂ ਪੁੱਛਗਿੱਛ ਕਰਕੇ ਜਿੰਨੇ ਹੋਰ ਵੀ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕੇਜਸ ਨੇ, ਅਸੀਂ ਉਹ ਪਤਾ।